ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕੱਲ੍ਹ ਨਾ ਮੈਂ ਇੱਕ ਪੋਸਟ ਪਾਈ ਸੀ। ਪੋਸਟ ਸੀਗੀ ਕਿ ਉਹ ਸਰਕਾਰ ਦੇ ਉੱਤੇ ਇੱਕ ਤੰਜ਼ ਸੀ, ਇੱਕ ਵਿਅੰਗ ਸੀ, ਇੱਕ ਕਟਾਕਸ਼ ਕੀਤਾ ਸੀ ਕਿ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਭਗਵੰਤ ਮਾਨ ਜਗ੍ਹਾ ਜਗ੍ਹਾ ਆਪਣੀ ਇੰਨੇ ਕੁ ਕੰਮ ਨੂੰ ਇੰਨਾ ਕਰਕੇ ਵਿਖਾ ਰਹੇ ਨੇ, ਮਤਲਬ ਹਰ ਜਗ੍ਹਾ ਇਹਨਾਂ ਦੇ ਪੋਸਟਰ ਲੱਗੇ ਨੇ, ਸਕੂਲਾਂ ਦੇ ਬਾਹਰ ਵੱਡੇ ਵੱਡੇ ਬੈਨਰ ਮੈਂ ਪਹਿਲੀ ਵਾਰ ਦੇਖੇ ਨੇ ਵੀ ਕੋਈ ਮੁੱਖ ਮੰਤਰੀ ਦੇ ਕੰਮਾਂ ਦੇ ਜੋ ਬੈਨਰ ਨੇ ਸਕੂਲਾਂ ਦੇ ਬਾਹਰ ਵੀ ਲੱਗਦੇ ਨੇ। ਮਤਲਬ ਇਹਨਾਂ ਨੇ ਕੋਈ ਖੱਲ ਖੂੰਜਾ ਨਹੀਂ ਛੱਡਿਆ ਜਿੱਥੇ ਇਹਨਾਂ ਨੇ ਇਹ ਵਿਖਾਵਾ ਨਹੀਂ ਕੀਤਾ ਹੋਵੇ ਕਿ ਹਾਂ ਹਾਂ, ਅਸੀਂ ਪੰਜਾਬ ਦਾ ਬਹੁਤ ਕੁਝ ਕਰ ਰਹੇ ਹਾਂ, ਅਸੀਂ ਬਹੁਤ ਕੁਝ ਸਵਾਰ ਰਹੇ ਹਾਂ। ਮਤਲਬ ਜਿਹੜੀਆਂ ਗੱਲਾਂ ਕਰਕੇ ਸਰਕਾਰ 'ਚ ਆਏ, ਦੂਜਿਆਂ ਨੂੰ ਨਿੰਦਿਆ, ਖੁਦ ਉਹ ਗੱਲਾਂ ਕਰ ਰਹੇ ਨੇ, ਹੈ ਨਾ? ਤੇ ਮਤਲਬ ਲੋਕਾਂ ਨੂੰ, ਉਹਨਾਂ ਦੀ ਸੋਚ ਨੂੰ ਵਾਰ-ਵਾਰ ਉਹ ਚੀਜ਼ਾਂ ਲੋਕਾਂ ਨੂੰ ਵਿਖਾਉਣੀਆਂ, ਇੱਕ ਤਰ੍ਹਾਂ ਉਹਨਾਂ ਨੂੰ ਮਾਨਸਿਕ ਤੌਰ ਤੇ ਸੱਚ ਕਹਿੰਦੇ ਹੁੰਦੇ ਆ ਵੀ ਮਨਾਉਣ ਦਾ ਯਤਨ ਹੁੰਦਾ ਕਿ ਵਾਰ-ਵਾਰ ਚੀਜ਼ ਵੇਖੋਗੇ ਤਾਂ ਲੋਕਾਂ ਦੇ ਮਨਾਂ 'ਚ ਹੋਏਗਾ ਵੀ ਹਾਂ, ਸੱਚਮੁੱਚ ਇਹ ਕੰਮ ਹੋ ਰਿਹਾ, ਹੈ ਨਾ? ਚਲੋ, ਕੁਝ ਕੰਮ ਹੋ ਰਹੇ ਹੋਣਗੇ ਤੇ ਉਹ ਚੰਗੇ ਨੇ, ਸਰਕਾਰ ਦਾ ਸ਼ਾਬਾਸ਼ ਹੈ, ਧੰਨਵਾਦ ਅਸੀਂ ਕਰ ਰਹੇ ਹਾਂ, ਤੁਹਾਨੂੰ ਇਸੇ ਲਈ ਲੋਕਾਂ ਨੇ ਚੁਣਿਆ। ਤੇ ਪਰ ਮੈਂ ਸਰਕਾਰ ਦੀ ਇਸ ਬੇਲਗਾਮ ਨੀਤੀ ਦੇ ਉੱਤੇ ਇੱਕ ਵਿਅੰਗ ਕੀਤਾ ਸੀ ਕਿ ਜਿਸ ਢੰਗ ਦੇ ਨਾਲ ਸਰਕਾਰ ਹਰ ਖੱਲ ਖੂੰਜੇ ਪੋਸਟਰ ਲਾ ਰਹੀ ਹੈ, ਹਰ ਖੱਲ ਖੂੰਜੇ ਦੇ ਉੱਤੇ ਆਪਣੇ ਇੰਨੇ ਕੁ ਕੰਮ ਨੂੰ ਵਧਾ ਕੇ ਦੱਸ ਰਹੀ ਹੈ ਕਿ ਭਾਵੇਂ ਉਹ ਕੋਈ ਗੈਂਗਸਟਰਾਂ ਦਾ ਮਸਲਾ ਹੋਵੇ, ਚਾਰ ਘਰ ਢਾਏ ਤਾਂ ਉਹ ਨੇ ਜਿਨ੍ਹਾਂ ਤੇ ਨਜਾਇਜ਼ ਕਬਜ਼ਾ ਸੀ ਤੇ ਉਹਨਾਂ ਨੂੰ ਇਹ ਦਿਖਾਤਾ ਵੀ ਬੁਲਡੋਜ਼ਰ ਚਲਾਤਾ, ਠੀਕ ਹੈ ਜੀ, ਤੇ ਨੌਜਵਾਨਾਂ ਨੂੰ ਮਤਲਬ ਇਨਕਾਊਂਟਰ ਕਰ ਰਹੀ ਹੈ ਤੇ ਇਨਕਾਊਂਟਰ ਕਰਕੇ ਉਹਦੀ ਸ਼ਾਬਾਸ਼ੀ ਵੀ ਲੈ ਰਹੀ ਹੈ ਬਈ ਕਿ ਲੱਤ 'ਚ ਗੋਲੀ ਮਾਰਤੀ, ਕਿਤੇ ਕੁਛ ਕਰਤਾ। ਪੰਜਾਬ ਪੁਲਿਸ ਦਾ ਇੱਕ ਫੇਸਬੁੱਕ ਪੇਜ ਆ, ਉਹ ਵੀਡੀਓ ਪਾਉਂਦਾ ਤੇ ਉਹ ਮਤਲਬ ਵੇਟ ਅ ਮਿੰਟ ਕਰਕੇ, ਹੈ ਨਾ, ਤੇ ਲੋਕ ਬੜਾ ਪਸੰਦ ਵੀ ਕਰ ਰਹੇ ਨੇ। ਮਤਲਬ ਪੰਜਾਬ 'ਚ ਬੜੀ ਅਰਾਜਕਤਾ ਫੈਲੀ ਹੋਈ ਹੈ, ਇਹਨੂੰ ਯੂਪੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਯੂਪੀ ਹਾਲਾਂਕਿ ਸੁਧਰ ਜਾਊਗਾ, ਪਰ ਇਹਨਾਂ ਨੇ ਪੰਜਾਬ ਨੂੰ ਥੱਲੇ ਸਿੱਟਣ ਦਾ ਬੀੜਾ ਚੁੱਕਿਆ ਹੋਇਆ ਏ ਭਗਵੰਤ ਮਾਨ ਸਰਕਾਰ ਨੇ। ਸੋ ਫਿਰ ਮੈਨੂੰ ਲੱਗਦਾ ਮੈਂ ਵਿਸ਼ੇ ਤੋਂ ਭਟਕ ਗਿਆ। ਸੋ ਦੋਸਤੋ, ਗੱਲ ਇਹ ਸੀ, ਮੈਂ ਇੱਕ ਪੋਸਟਰ ਪਾਇਆ ਕਿ ਜਿਸ ਢੰਗ ਦੇ ਨਾਲ ਸਰਕਾਰ ਹਰ ਜਗ੍ਹਾ ਕੰਮ ਦਾ ਦਿਖਾਵਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਦਿਨ ਦੂਰ ਨਹੀਂ ਵੀ ਸਿਰਫ ਇੱਕੋ ਜਗ੍ਹਾ ਬਚੀ ਹੈ ਉਹ ਕੰਧ ਜਿੱਥੇ ਲਿਖਿਆ ਹੁੰਦਾ ਕਿ ਕੁੱਤੇ ਦੇ ਪੂਤ ਯਹਾਂ ਮਤ ਮੂਤ। ਮਾਫ ਕਰਨਾ ਮੇਰੀ ਬੋਲੀ ਜੇਕਰ ਤੁਹਾਨੂੰ ਮਤਲਬ ਚੰਗੀ ਨਾ ਲੱਗੇ, ਪਰ ਵੀ ਉਹੀ ਇੱਕ ਕੰਧ ਬਚੀ ਹੈ ਤੇ ਕੱਲ੍ਹ ਨੂੰ ਹੋ ਸਕਦਾ ਵੀ ਜੇ ਕਿਤੇ ਸਰਕਾਰ ਦਾ ਇੱਧਰ ਧਿਆਨ ਚਲਿਆ ਗਿਆ ਤਾਂ ਇਹ ਉਸ ਕੰਧ ਦੇ ਉੱਤੇ ਵੀ ਇਹ ਲਿਖ ਦੇਣ ਪੰਜਾਬ ਸਰਕਾਰ ਵੱਲੋਂ ਕਿ ਇੱਥੇ ਪਿਸ਼ਾਬ ਕਰਨਾ ਮਨ੍ਹਾ ਹੈ, ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ, ਤੇ ਇਹਦਾ ਵੀ ਇੱਕ ਕੰਮ ਦੇ ਤੌਰ ਤੇ ਕਹਿ ਲਓ ਵੀ ਲੋਕਾਂ ਵਿੱਚ ਵਿਖਾਵਾ ਕਰਨ। ਮਤਲਬ ਵਿਅੰਗ ਸੀ, ਢੰਗ ਸੀ ਮੇਰਾ, ਮੈਂ ਕੀਤਾ, ਬਹੁਤ ਪਸੰਦ ਕੀਤਾ ਲੋਕਾਂ ਨੇ। ਫੇਸਬੁੱਕ ਦੇ ਉੱਪਰ ਉਹਦੀ ਮੈਂ ਕੈਪਸ਼ਨ ਦਿੱਤੀ ਸੀ, ਉਹ ਥੋੜ੍ਹੀ ਪੜ੍ਹਨੀ ਆਸਾਨ ਸੀ ਤਾਂ ਉਹਨਾਂ ਨੇ ਪੜ੍ਹ ਲਈ, ਉਹ ਸਮਝ ਗਏ। ਇੰਸਟਾਗ੍ਰਾਮ ਦੇ ਉੱਪਰ ਤੇ ਬਹੁਤ ਸਾਰੇ ਸੱਜਣਾਂ ਨੂੰ ਲੱਗਿਆ ਕਿ ਸੱਚਮੁੱਚ ਕਿਤੇ ਸਰਕਾਰ ਨੇ ਇਹ ਕੰਮ ਕਰ ਦਿੱਤਾ ਤੇ ਸਰਕਾਰ ਤੋਂ ਅੱਕੇ ਹੋਏ ਲੋਕਾਂ ਨੇ, ਕੁਝ ਲੋਕ ਸਮਝ ਵੀ ਗਏ, ਕੁਝ ਨਹੀਂ ਵੀ ਸਮਝੇ, ਤੇ ਕੁਝ ਅੱਕੇ ਹੋਏ ਲੋਕਾਂ ਨੇ ਸਰਕਾਰ ਨੂੰ ਗਾਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਦੁਰ ਫਿੱਟੇ ਮੂੰਹ ਤੁਹਾਡਾ, ਵੀ ਤੁਸੀਂ ਆਹ ਕੀ ਕਰ ਦਿੱਤਾ। ਤੇ ਚਲੋ ਖੈਰ, ਮੈਂ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਤਾਂ ਨਹੀਂ ਸਮਝਾ ਸਕਦਾ ਸੀ, ਇਸੇ ਕਰਕੇ ਮੈਂ ਵੀਡੀਓ ਬਣਾ ਰਿਹਾ ਕਿ ਦੋਸਤੋ, ਇਹ ਇੱਕ ਵਿਅੰਗ ਸੀ। ਹਾਂ, ਇਹ ਸੱਚ ਹੋ ਸਕਦਾ ਤੇ ਇਹ ਮੈਂ ਕੀਤਾ ਸੀਗਾ, ਇਹ ਸੱਚ ਹੋ ਸਕਦਾ। ਇਹਦੇ ਵਿੱਚ ਕਹਿ ਲਓ ਵੀ ਹਜੇ ਆਪਾਂ ਅਥਕਥਨੀ ਨਹੀਂ ਕਹਿ ਸਕਦੇ, ਪਰ ਇਸ ਨੂੰ ਵਿਅੰਗ ਦੇ ਤੌਰ ਤੇ ਲੈਣਾ। ਅਤੇ ਇਹਦੇ ਨਾਲ ਹੀ ਮੇਰੀ ਇੱਕ ਬੇਨਤੀ ਹੈ ਕਿ ਮੈਨੂੰ ਦੁਬਾਰਾ ਤੋਂ ਅਹਿਸਾਸ ਹੋਇਆ ਕਿ ਫੇਕ ਨਿਊਜ਼ ਕਿੱਦਾਂ ਫੈਲਦੀ ਹੈ, ਕਿ ਜਿਵੇਂ ਮੈਂ ਇੱਕ ਵਿਅੰਗ ਕੀਤਾ, ਹਾਲਾਂਕਿ ਮੇਰੀ ਇੰਟੈਂਸ਼ਨ ਫੇਕ ਨਿਊਜ਼ ਵਾਲੀ ਨਹੀਂ ਸੀ, ਪਰ ਕੁਝ ਲੋਕਾਂ ਨੇ ਉਹਨੂੰ ਇੱਕ ਖਬਰ ਮੰਨਿਆ। ਤੇ ਹੋ ਸਕਦਾ ਤੁਸੀਂ ਮੇਰੇ ਤੇ ਬਲੀਵ ਕਰਦੇ ਹੋ, ਤੁਸੀਂ ਯਕੀਨ ਕਰਦੇ ਹੋ ਕਿ ਮੈਂ ਜੋ ਕਹਿ ਰਿਹਾ ਤੇ ਉਹਦਾ ਕੋਈ ਅਰਥ ਹੋਏਗਾ, ਹਨਾ? ਤੇ ਪਰ ਕੈਪਸ਼ਨ ਨਹੀਂ ਪੜ੍ਹੀ ਤਾਂ ਤੁਹਾਨੂੰ ਉਹ ਨਿਊਜ਼ ਲੱਗੀ, ਨਿਊਜ਼ ਲੱਗੀ, ਤੁਸੀਂ ਸਰਕਾਰ ਨੂੰ ਗਾਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਹ ਫੇਕ ਨਿਊਜ਼ ਹੈ ਦੋਸਤੋ। ਬਹੁਤ ਸਾਰੀਆਂ ਫੇਕ ਨਿਊਜ਼ ਇਦਾਂ ਹੀ ਫੈਲਦੀਆਂ ਨੇ, ਇਦਾਂ ਹੀ ਫੈਲਾਈਆਂ ਜਾਂਦੀਆਂ ਨੇ। ਇਸ ਕਰਕੇ ਅੱਗੇ ਤੋਂ ਸੁਚੇਤ ਰਹੋ। ਕੋਈ ਵੀ ਤੁਹਾਨੂੰ ਖਬਰ ਕਿਤੋਂ ਵੀ ਮਿਲਦੀ ਹੈ, ਉਹਦੇ ਤੇ ਰਿਐਕਟ ਕਰਨ ਤੋਂ ਪਹਿਲਾਂ ਉਹਦੇ ਬਾਰੇ ਘੱਟੋ ਘੱਟ ਕਿਸੇ ਅਖਬਾਰ ਵਿੱਚੋਂ ਪੜ੍ਹਨ ਦੀ ਕੋਸ਼ਿਸ਼ ਜ਼ਰੂਰ ਕਰੋ, ਜੇਕਰ ਤੁਹਾਨੂੰ ਸੋਸ਼ਲ ਮੀਡੀਆ ਉੱਪਰ ਕੁਝ ਵੀ ਮਿਲਦਾ ਹੈ। ਫੇਕ ਨਿਊਜ਼ ਫੈਲਾਉਣਾ ਸਰਕਾਰਾਂ ਦਾ ਕੰਮ ਹੈ, ਆਪਣਾ ਨਹੀਂ ਹੈ। ਆਪਣਾ ਕੰਮ ਹੈ ਫੇਕ ਨਿਊਜ਼ ਤੋਂ ਸੁਚੇਤ ਰਹਿਣਾ। ਸੋ ਅੱਗੇ ਤੋਂ ਇਦਾਂ ਨਹੀਂ ਕਰਨਾ। ਵਿਅੰਗ ਨੂੰ ਵਿਅੰਗ ਸਮਝਣਾ, ਖਬਰ ਨਾ ਸਮਝਣਾ। ਅਤੇ ਬੇਸ਼ੱਕ ਮੈਂ ਹੋਵਾਂ, ਮੇਰੀ ਵੀ ਹਰ ਗੱਲ ਤੇ ਯਕੀਨ ਨਹੀਂ ਕਰਨਾ। ਮੇਰੇ ਵਾਂਗ ਹੋਰ ਵੀ ਜਿੰਨੇ ਤੁਹਾਡੇ ਸਾਹਮਣੇ ਤੁਹਾਡੇ ਆਗੂ, ਤੁਹਾਡੇ ਨੇਤਾ ਬਣ ਕੇ ਪੇਸ਼ ਆਉਂਦੇ ਨੇ, ਚਲੋ ਮੈਂ ਨੇਤਾ ਨਹੀਂ ਹਾਂ, ਮੈਂ ਤਾਂ ਇੱਕ ਇਨਫਲੂਐਂਸਰ ਹਾਂ ਕਹਿ ਸਕਦਾ ਹਾਂ ਨਾ, ਵੀ ਮੇਰਾ ਇੱਕ ਪੇਜ ਹੈ। ਤੇ ਜਿਹਨੂੰ ਵੀ ਤੁਸੀਂ ਉਹਦੀਆਂ ਗੱਲਾਂ ਤੇ ਯਕੀਨ ਕਰਦੇ ਹੋ, ਤਾਂ ਗੱਲਾਂ ਦੇ ਉੱਤੇ ਤਰਕ ਦੇ ਨਾਲ ਯਕੀਨ ਕਰੋ, ਕਿਸੇ ਬੰਦੇ ਦੇ ਭਗਤ ਕਦੇ ਨਹੀਂ ਬਣਨਾ। ਫੇਕ ਨਿਊਜ਼ ਤੋਂ ਬਚਣਾ ਹੈ, ਠੀਕ ਹੈ, ਬੰਦਿਆਂ ਦੀ ਭਗਤੀ ਤੋਂ ਬਚਣਾ ਹੈ, ਸਿਆਣੇ ਬਣਨਾ ਹੈ, ਪੜ੍ਹਨ ਦੀ ਆਦਤ ਪਾਉਣੀ ਹੈ। ਇੱਕ ਪੋਸਟ ਪੜ੍ਹ ਕੇ ਉਹਨੂੰ ਸਾਰਾ ਸੱਚ ਨਹੀਂ ਮੰਨਣਾ। ਸੋ ਦੋਸਤੋ, ਧੰਨਵਾਦ, ਤੁਸੀਂ ਪੋਸਟ ਨੂੰ ਬਹੁਤ ਪਸੰਦ ਕੀਤਾ। ਵੇਖਦੇ ਹਾਂ, ਕੁਝ ਨਵਾਂ ਕਰਦੇ ਹਾਂ ਫਿਰ ਇਸ ਢੰਗ ਦੇ ਨਾਲ, ਪਰ ਇਸ ਨੂੰ ਵਿਅੰਗ ਮੰਨੋ ਅਤੇ ਫੇਕ ਨਿਊਜ਼ ਤੋਂ ਬਚੋ। ਸਤਿ ਸ਼੍ਰੀ ਅਕਾਲ ਜੀ।